ਮਾਝਾ, ਮਾਲਵਾ ਤੇ ਦੋਆਬਾ ਨਿਊਜ਼ ਦੇ ਵਿੱਚ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਗਗਨਦੀਪ ਕੌਰ ਤੇ ਬੁਲੇਟਿਨ ਦਾ ਆਗਾਜ਼ ਸੁਰਖੀਆਂ ਤੋਂ ਕਰਾਂਗੇ। ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕਣਕ ਦੀ ਨਹੀਂ ਹੋ ਰਹੀ ਹੈ ਲਿਫਟਿੰਗ, ਲੱਗੇ ਕਣਕ ਦੇ ਅੰਬਾਰ, ਕਿਸਾਨ ਪਰੇਸ਼ਾਨ। ਤਰਨਤਾਰਨ ਦੇ ਪਿੰਡ ਲਾਖਣਾ ਤੱਪਾ ਦੇ ਵਿੱਚ ਕਿਸਾਨ ਦੀ ਕਣਕ ਨੂੰ ਲੱਗੀ ਹੈ ਅੱਗ, ਰੀਪਰ ਦੇ ਨਾਲ ਕੀਤੀ ਜਾ ਰਹੀ ਸੀ ਵਾਢੀ। ਕਿਹਾ ਰੀਪਰ ਦੇ ਵਿੱਚੋਂ ਨਿਕਲੀ ਚਿੰਗਿਆੜੀ ਬਣੀ ਹੈ ਅੱਗ ਦਾ ਸਬਬ। ਪੰਜਾਬ ਸਰਕਾਰ ਨੇ ਟਰੈਕਟਰ ਟਰਾਲੀ ਅਤੇ ਢੋਆ ਢੁਆਈ ਕਰਾਉਣ ਦਾ ਫੈਸਲਾ ਲਿਆ ਤੇ ਟਰੱਕ ਆਪਰੇਟਰਾਂ ਨੇ ਵਿਰੋਧ ਕੀਤਾ, ਰੋਸ ਮਾਰਚ ਵੀ ਕੀਤਾ, ਸਰਕਾਰ ਨੂੰ ਫੈਸਲਾ ਵਾਪਸ ਕਰਨ ਦੀ ਅਪੀਲ। ਅੰਮ੍ਰਿਤਸਰ ਨਗਰ ਨਿਗਮ ਦੀ ਨਾਜਾਇਜ਼ ਉਸਾਰੀ ਦੇ ਖਿਲਾਫ ਕਾਰਵਾਈ ਆਈ ਸਵਾਲਾਂ ਦੇ ਘੇਰੇ ਦੇ ਵਿੱਚ। ਕਾਂਗਰਸ ਦੇ ਸਾਬਕਾ ਬੁਲਾਰੇ ਮਨਦੀਪ ਮੰਨਾ ਨੇ ਸਿੱਧੂ ਤੇ ਸਾਧਿਆ ਨਿਸ਼ਾਨਾ, ਕਿਹਾ ਸਿੱਧੂ ਦੇ ਨਜ਼ਦੀਕੀਆਂ ਤੇ ਕਿਉਂ ਨਹੀਂ ਕੋਈ ਕਾਰਵਾਈ। ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦੇ ਖਿਲਾਫ ਫਿਰੋਜ਼ਪੁਰ ਦੇ ਵਿੱਚ ਲੋਕਾਂ ਨੇ ਕੀਤਾ ਪੁਲਿਸ ਥਾਣੇ ਦਾ ਘਿਰਾਓ। ਲੋਕਾਂ ਦਾ ਇਲਜ਼ਾਮ, 10 ਦਿਨਾਂ ਤੋਂ ਲਾਪਤਾ ਸੀ ਨੌਜਵਾਨ, ਪੁਲਿਸ ਨਹੀਂ ਕਰ ਰਹੀ ਭਾਲ। ਬੁਲੇਟਿਨ ਦਾ ਆਗਾਜ਼ ਕਰਾਂਗੇ ਮਾਲਵਾ ਖੇਤਰ ਦੇ ਨਾਲ ਜੁੜੀਆਂ ਖਾਸ ਖਬਰਾਂ ਤੋਂ। ਫਿਰੋਜ਼ਪੁਰ ਤੋਂ ਖਬਰ ਹੈ, ਜਿੱਥੇ ਪੁਲਿਸ ਦੀ ਢਿੱਲੀ ਕਾਰਵਾਈ ਦੇ ਵਿਰੋਧ ਵਿੱਚ ਲੋਕਾਂ ਨੇ ਪੁਲਿਸ ਥਾਣੇ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ। ਦਰਅਸਲ ਇਹਨਾਂ ਲੋਕਾਂ ਦੇ ਇਲਾਕੇ ਦਾ ਇੱਕ ਨੌਜਵਾਨ 10 ਅਪ੍ਰੈਲ ਤੋਂ ਗਾਇਬ ਹੈ ਅਤੇ ਪੁਲਿਸ ਨੂੰ ਇਸ ਦੀ ਜਾਣਕਾਰੀ ਵੀ ਦਿੱਤੀ ਗਈ, ਪਰ ਨੌਜਵਾਨ ਦਾ ਹਾਲੇ ਤੱਕ ਕੁਝ ਜ਼ਿਆਦਾ ਪਤਾ ਨਹੀਂ ਲੱਗ ਸਕਿਆ। ਲੋਕਾਂ ਦਾ ਇਲਜ਼ਾਮ ਹੈ ਕਿ ਪੁਲਿਸ ਉਹਨਾਂ ਦੇ ਜੀ ਨੂੰ ਲੱਭਣ ਦੇ ਵਿੱਚ ਕੋਈ ਵੀ ਖਾਸ ਚਾਰਾਜੋਈ ਨਹੀਂ ਕਰ ਰਹੀ ਹੈ। ਪੁਲਿਸ ਦੇ ਵੱਲੋਂ ਲਾਪਤਾ ਨੌਜਵਾਨ ਦੀ ਭਾਲ ਦੇ ਲਈ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਹਾਲਾਂਕਿ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਟੀਮਾਂ ਬਣਾ ਕੇ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਉਹਨਾਂ ਦੇ ਹੱਥ ਪੱਲੇ ਕੋਈ ਸਫਲਤਾ ਨਹੀਂ ਲੱਗੀ ਹੈ।
10/4/18 ਨੂੰ ਇਹ ਲੜਕਾ ਹੈਗਾ ਭਾਰਤ ਉਰਫ ਬਬਲੂ, ਜਿਹੜਾ ਜਗਦੀਸ਼ ਰਾਜ ਪੁੱਤਰ ਪਿਆਰੇ ਲਾਲ ਫਿਰੋਜ਼ਪੁਰ ਸ਼ਹਿਰ ਦੇ ਰਹਿਣ ਵਾਲੇ ਆ। ਇਹਨਾਂ ਦਾ ਬੇਟਾ ਇੱਕ ਰਾਤ ਪਹਿਲਾਂ ਆਪਣੇ ਦੋਸਤਾਂ ਨਾਲ ਗਿਆ ਸੀਗਾ ਤੇ ਰਾਤ ਕਿਸੇ ਦੋਸਤ ਦੇ ਘਰੇ ਠਹਿਰਿਆ ਸੀਗਾ ਤੇ ਸਵੇਰੇ ਘਰੇ ਨਹੀਂ ਆਇਆ। ਉਹਦੀ SHO ਸਾਹਿਬ ਨੇ, ਜਿਹੜੇ ਸਿਟੀ ਵਾਲੇ ਸੀ, ਇਹਨਾਂ ਨੇ ਜੋ ਵੀ ਗੁੰਮਸ਼ੁਦਾ ਇਨਸਾਨ ਦੀ ਤਲਾਸ਼ ਸੰਬੰਧੀ ਕਾਰਵਾਈ ਹੁੰਦੀ ਹੈ, ਕਾਨੂੰਨੀ ਕਾਰਵਾਈ ਉਹ ਪੂਰੀ ਕੀਤੀ ਆ।
ਸਾਡਾ ਭਤੀਜਾ ਸੀ, ਸਾਡੀ ਆਂਦਰਾਂ ਫੁੱਲੀਆਂ ਪਈਆਂ ਸੀ। ਇਹ ਕਹਿੰਦੇ ਆ ਇਹ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ। ਅੱਜ ਵੀ ਇਹਨਾਂ ਕੁਛ ਕੀਤਾ, ਇਹ ਧਰਨਾ ਜਾਰੀ ਰਹੇਗਾ। ਜਿੰਨਾ ਚਿਰ ਸਾਡਾ ਮੁੰਡਾ ਨਹੀਂ ਮਿਲੇਗਾ, ਅਸੀਂ ਥਾਣੇ ਤੋਂ ਬਾਹਰ ਨਹੀਂ ਜਾਵਾਂਗੇ।
ਮੁੰਡਾ ਮੋਟਰਸਾਈਕਲ ਸਮੇਤ ਗਿਆ ਵਾ ਜੀ। ਵੇਖੋ, ਮੋਟਰਸਾਈਕਲ ਇਹਨਾਂ ਨੇ ਲੱਭਣਾ ਹੋਵੇ ਤੇ ਇਹ ਚਾਹਣ, ਸਾਰੇ ਇਹਨਾਂ ਕੋਲ ਹਰ ਟੋਲ ਟੈਕਸ ਦਾ ਹਰ ਹਰ ਥਾਂ ਦੇ ਕੈਮਰੇ ਇਹਨਾਂ ਕੋਲ ਮੌਜੂਦ ਨੇ। ਇਹ ਮੋਟਰਸਾਈਕਲ ਨੂੰ ਜਿੱਥੋਂ ਮਰਜ਼ੀ ਭਾਲ ਕਰ ਸਕਦੇ ਨੇ, ਪਰ ਇਹਨਾਂ ਨੇ ਕੋਈ ਇਹੋ ਜਿਹੀ ਕਾਰਵਾਈ ਨਹੀਂ ਕੀਤੀ।
ਮੰਡੀ ਗੋਬਿੰਦਗੜ੍ਹ ਪੁਲਿਸ ਦੇ ਵੱਲੋਂ ਇੱਕ ਫਰਜ਼ੀ ਸਹਾਇਕ ਫਾਇਰ ਮੰਡਲ ਅਫਸਰ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਵਿਅਕਤੀ ਖੁਦ ਨੂੰ ਵਿਭਾਗ ਦਾ ਮੁਲਾਜ਼ਮ ਦੱਸ ਕੇ ਮੰਡੀ ਗੋਬਿੰਦਗੜ੍ਹ ਦੇ ਵੱਖ-ਵੱਖ ਅਦਾਰਿਆਂ ਦੇ ਵਿੱਚ ਲੱਗੇ ਫਾਇਰ ਸੇਫਟੀ ਅੱਗ ਬੁਝਾਊ ਯੰਤਰਾਂ ਨੂੰ ਚੈੱਕ ਕਰਨ ਜਾਂਦਾ ਸੀ। ਇਸ ਦੌਰਾਨ ਮੌਕੇ ਤੇ ਆਪਣੇ ਤੌਰ ਤੇ ਛਪਾਏ ਹੋਏ ਫਰਜ਼ੀ ਫਾਇਰ ਸੇਫਟੀ ਸਰਟੀਫਿਕੇਟ ਜਾਰੀ ਮੁਲਾਜ਼ਮਾਂ ਤੋਂ ਮੋਟੀਆਂ ਰਕਮਾਂ ਵੀ ਵਸੂਲ ਕਰਦਾ ਸੀ। ਕਾਬੂ ਕੀਤੇ ਗਏ ਵਿਅਕਤੀ ਦੇ ਕਬਜ਼ੇ ਦੇ ਵਿੱਚੋਂ ਪੁਲਿਸ ਨੇ ਫਰਜ਼ੀ ਫਾਇਰ ਸੇਫਟੀ ਸਰਟੀਫਿਕੇਟ ਤੇ ਹੋਰ ਸਮਾਨ ਬਰਾਮਦ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀ ਦੀ ਪਛਾਣ ਰਾਮ ਗਣੇਸ਼ ਦੇ ਤੌਰ ਤੇ ਹੋਈ ਹੈ। ਥਾਣਾ ਸਿਟੀ ਜ਼ਿਲ੍ਹਾ ਫਿਰੋਜ਼ਪੁਰ ਦਾ ਜੋ ਰਹਿਣ ਵਾਲਾ ਹੈ। ਪੁਲਿਸ ਨੇ ਇਸ ਵਿਅਕਤੀ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਰਾਮ ਗਣੇਸ਼ ਸਨ of ਸਤਿ ਨਾਰਾਇਣ ਵਾਸੀ ਮਕਾਨ ਨੰਬਰ 15 ਮੁਹੱਲਾ ਵਿਕਾਸ ਨਗਰ ਫਿਰੋਜ਼ਪੁਰ, ਜੋ ਕਿ ਮੰਡੀ ਗੋਬਿੰਦਗੜ੍ਹ ਵਿਖੇ ਫਾਇਰ ਸੇਫਟੀ ਯੰਤਰ ਚੈੱਕ ਕਰਦਾ ਅਤੇ ਇੱਕ ਫਾਇਰ ਅਫਸਰ ਦੇ ਨਾਮ ਤੇ ਜਾਅਲੀ ਸਰਟੀਫਿਕੇਟ, ਫਾਇਰ ਸੇਫਟੀ ਸਰਟੀਫਿਕੇਟ ਜਾਰੀ ਕਰਦਾ। ਉਹਦੀ ਇਤਲਾਹ 'ਤੇ ਅਸੀਂ ਜਾ ਕੇ ਉਹਨੂੰ ਕਾਬੂ ਕੀਤਾ ਮੋਦੀ ਫਰਮ ਕਾਸਟਿੰਗ ਫਰਨਿਸ਼ ਵਿੱਚੋਂ। ਉਹਦੇ ਵੱਲੋਂ ਦੋ ਜਾਅਲੀ ਸਰਟੀਫਿਕੇਟ ਵੀ ਬਰਾਮਦ ਕੀਤੇ ਗਏ। ਤਾਂ ਦੋਸ਼ੀ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਤੇ ਉਹਦਾ ਪੁਲਿਸ ਰਿਮਾਂਡ ਲੈ ਕੇ ਹੋਰ ਵੀ ਤੇ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ।
ਕਿ ਇਸ ਬੰਦੇ ਦਾ ਸਾਡੇ ਮੰਡੀ ਗੋਬਿੰਦਗੜ੍ਹ ਫਾਇਰ ਬ੍ਰਿਗੇਡ ਜਾਂ ਪੰਜਾਬ ਦੇ ਕਿਸੇ ਵੀ ਫਾਇਰ ਬ੍ਰਿਗੇਡ ਦੇ ਨਾਲ ਕੋਈ ਵੀ ਤਾਲੁਕਾਤ ਨਹੀਂ ਹੈ, ਕਿਸੇ ਵੀ ਫਾਇਰ ਬ੍ਰਿਗੇਡ ਦਾ ਮੁਲਾਜ਼ਮ ਨਹੀਂ ਹੈ ਜੀ, ਨਾ ਲੁਧਿਆਣੇ ਦਾ ਨਾ ਪਟਿਆਲੇ ਦਾ, ਕਿਤੇ ADFO ਜਾਂ ਫਾਇਰ ਸਟੇਸ਼ਨ ਦੀ ਪੋਸਟ 'ਤੇ ਕੰਮ ਨਹੀਂ ਕਰਦਾ। ਇੱਕ ਪ੍ਰਾਈਵੇਟ ਬੰਦਾ ਸੀ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਕੋਲੋਂ ਜਾਅਲੀ NOC ਦੇ ਕੇ ਪੈਸੇ ਬਟੋਰਦਾ ਸੀਗਾ। ਪੁਲਿਸ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਹੋਈ ਆ।
ਸੂਬੇ ਦੇ ਵਿੱਚ ਭਾਵੇਂ ਕਿ ਕਣਕ ਦੀ ਖਰੀਦ 1 ਅਪ੍ਰੈਲ ਤੋਂ ਸ਼ੁਰੂ ਹੋ ਗਈ ਹੈ, ਹੋ ਚੁੱਕੀ ਹੈ ਤੇ ਮੰਡੀਆਂ ਦੇ ਵਿੱਚ ਲਿਫਟਿੰਗ ਨਹੀਂ ਹੋ ਰਹੀ, ਜਿਸ ਦੇ ਕਰਕੇ ਕਿਸਾਨ ਪਰੇਸ਼ਾਨ ਨੇ। ਇਸ ਦੇ ਕਰਕੇ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਦੇ ਜੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਬੇਹੱਦ ਪਰੇਸ਼ਾਨ ਨੇ। ਇਸ ਸੰਬੰਧ ਵਿੱਚ ਪੰਜਾਬ ਐਗਰੋ ਦੇ MD ਦੇ ਵੱਲੋਂ ਮੰਡੀ ਦਾ ਦੌਰਾ ਕੀਤਾ ਗਿਆ ਤੇ ਇਸ ਮੌਕੇ ਤੇ ਉਹਨਾਂ ਮੰਡੀ ਬੋਰਡ ਦੇ ਅਧਿਕਾਰੀਆਂ ਦੇ ਨਾਲ ਖਾਸ ਤੌਰ ਤੇ ਮੀਟਿੰਗ ਵੀ ਕੀਤੀ। ਉਹਨਾਂ ਨੇ ਮੰਨਿਆ ਹੈ ਕਿ ਮੰਡੀਆਂ ਦੇ ਵਿੱਚ ਫਸਲ ਦੀ ਆਮਦ ਅਚਾਨਕ ਤੇਜ਼ ਹੋਈ ਹੈ, ਜਿਸ ਦੇ ਕਰਕੇ ਲਿਫਟਿੰਗ ਅਤੇ ਮਜ਼ਦੂਰਾਂ ਦੀਆਂ ਸਮੱਸਿਆਵਾਂ ਸਾਹਮਣੇ ਪੇਸ਼ ਆਈਆਂ ਨੇ। ਇਹ ਦੱਸ ਦਈਏ ਕਿ ਉਹਨਾਂ ਨੇ ਭਰੋਸਾ ਵੀ ਦਿੱਤਾ ਕਿ ਸਾਰੇ ਅਧਿਕਾਰੀਆਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ, ਛੇਤੀ ਹੀ ਇਸ ਮੁਸ਼ਕਿਲ ਦਾ ਹੱਲ ਵੀ ਲੱਭ ਲਿਆ ਜਾਏਗਾ ਤੇ ਕਿਸਾਨਾਂ ਨੂੰ ਫੌਰੀ ਤੌਰ ਤੇ ਅਦਾਇਗੀ ਵੀ ਕਰ ਦਿੱਤੀ ਜਾਏਗੀ।
ਓਵਰਆਲ ਜ਼ਿਲ੍ਹੇ 'ਚ ਤਕਰੀਬਨ 40% ਕਣਕ ਆ ਚੁੱਕੀ ਹੈ। 9 ਲੱਖ ਆਣੀ ਹੈ ਟੋਟਲ। ਪੇਮੈਂਟ ਇਹਦਾ 90% ਹੈ। ਅੱਜ ਕਿਹਾ ਇਹਨਾਂ ਨੂੰ ਅਸੀਂ 100% ਪੇਮੈਂਟ ਅੱਜ ਸ਼ਾਮ ਤੱਕ ਕਰਵਾਵਾਂਗੇ। ਸੀਜ਼ਨ ਬਹੁਤ ਛੋਟਾ ਰਹਿ ਗਿਆ, 10 ਦਿਨ ਦਾ ਸੀਜ਼ਨ ਰਹਿ ਗਿਆ। ਤੁਸੀਂ ਦੇਖੋਗੇ ਪਿਛਲੇ ਸਾਲਾਂ 'ਚ ਮੈਕਸੀਮਮ ਜਿਹੜੀ ਅਰਾਈਵਲ ਸੀ ਇੱਕ ਦਿਨ 'ਚ 60,000 ਸੀ, ਇਸ ਵਾਰ ਪਹਿਲਾਂ ਹੀ 90,000 ਪਹੁੰਚ ਚੁੱਕੀ ਹੈ। ਤੇ ਲਿਫਟਿੰਗ ਦਾ ਜਿੰਨਾ ਲੇਬਰ ਦੀ ਪ੍ਰੋਬਲਮ ਹੋਣ ਕਰਕੇ 40-45 ਹਜ਼ਾਰ ਟਨ ਤੱਕ ਪਹੁੰਚੇ ਹੈ। ਇਹਨਾਂ ਨੂੰ ਕਿਹਾ 60,000 ਟਨ ਤੱਕ ਲੈ ਕੇ ਆਉਣਗੇ।
ਟਰਾਲੀ ਲਾਉਣ ਲੂਣ ਨੂੰ ਦਿੱਕਤ ਆਉਂਦੀ ਆ, ਨਹੀਂ ਰਹੀ ਆ, ਟਰੈਕਟਰ ਲਾਉਣਾ ਜਗ੍ਹਾ ਨਹੀਂ ਹੁਣ ਇੱਥੇ ਲਾਉਣ ਨੂੰ। ਆਹ ਦਿੱਕਤ ਆਉਂਦੀ ਆ, ਸਾਰਿਆਂ ਨੂੰ ਆਉਣੀ ਹੈ।
ਦਿੱਕਤ ਇਹ ਹੈ ਜੀ, ਆਹ ਸਾਰਾ ਮਾਲ ਪਿਆ ਇੱਕਣੇ, ਕੋਈ ਵੀ ਲਿਫਟ ਨਹੀਂ ਹੋ ਰਹੀ, ਉਹ ਕੋਈ ਜਗ੍ਹਾ ਹੀ ਨਹੀਂ ਹੈ ਇੱਥੇ।
ਸਮਾਣਾ ਉਪਮੰਡਲ ਦੇ ਪਿੰਡ ਕੁਲਬੁਰਛਾ ਤੋਂ ਖਬਰ ਹੈ, ਜਿੱਥੇ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਨੂੰ ਪਿੰਡ ਵਾਸੀਆਂ ਦੇ ਵੱਲੋਂ ਬੰਧਕ ਬਣਾਏ ਜਾਣ ਦਾ ਮਾਮਲਾ ਖਾਸਾ ਗਰਮਾਇਆ ਹੋਇਆ ਹੈ। ਪਿੰਡ ਵਾਸੀਆਂ ਦਾ ਇਲਜ਼ਾਮ ਹੈ ਕਿ ਸਕੂਲ ਪ੍ਰਿੰਸੀਪਲ ਭ੍ਰਿਸ਼ਟ ਹੈ, ਉਸ ਨੇ ਸਕੂਲ ਦੇ ਫੰਡ ਦੇ ਵਿੱਚ ਗਬਨ ਕੀਤਾ ਹੈ। ਨਾਲ ਹੀ ਪਿੰਡ ਵਾਸੀ ਇਸ ਗੱਲ ਤੋਂ ਵੀ ਨਾਰਾਜ਼ ਦਿਖੇ ਕਿ ਜਦੋਂ ਪ੍ਰਿੰਸੀਪਲ ਦੀ ਚੋਰੀ ਫੜੀ ਗਈ ਤਾਂ ਉਸਨੇ ਬੇਕਸੂਰ ਸਕੂਲ ਦੇ ਦੋ ਅਧਿਆਪਕਾਂ ਨੂੰ ਹੀ ਮੁਅੱਤਲ ਕਰ ਦਿੱਤਾ। ਸਕੂਲ ਦੇ ਅਧਿਆਪਕਾਂ ਨੇ ਜਾਣਕਾਰੀ ਦਿੱਤੀ ਹੈ ਕਿ ਪ੍ਰਿੰਸੀਪਲ ਦੇ ਭ੍ਰਿਸ਼ਟਾਚਾਰ ਦੇ ਬਾਰੇ ਉਹਨਾਂ ਲਿਖਤੀ ਤੌਰ ਤੇ ਸ਼ਿਕਾਇਤ ਸਿੱਖਿਆ ਮਹਿਕਮੇ ਨੂੰ ਦਿੱਤੀ, ਪਰ ਕੋਈ ਕਾਰਵਾਈ ਨਹੀਂ ਹੋਈ। ਤੇ ਦੂਜੇ ਪਾਸੇ ਪਿੰਡ ਦੀ ਪੰਚਾਇਤ ਨੇ ਪ੍ਰਿੰਸੀਪਲ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ। ਨਾਇਬ ਤਹਿਸੀਲਦਾਰ ਨੂੰ ਇਹ ਮੰਗ ਪੱਤਰ ਇੱਕ ਦਿੱਤਾ ਗਿਆ, ਜਿਸ ਦੇ ਵਿੱਚ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇ ਪ੍ਰਿੰਸੀਪਲ ਦਾ ਤਬਾਦਲਾ ਨਾ ਕੀਤਾ ਗਿਆ ਤਾਂ ਉਹ ਆਪਣਾ ਸੰਘਰਸ਼ ਹੋਰ ਵੀ ਤੇਜ਼ ਕਰ ਦੇਣਗੇ।
ਇਹਦੇ ਵਿਰੁੱਧ ਕੋਈ ਆਰੋਪ ਨਹੀਂ ਹੈਗੇ। ਇਹ ਪਹਿਲੀ ਗੱਲ ਤਾਂ ਇਹ ਹੈ ਵੀ ਸਾਡੇ ਕੋਲੇ ਪੂਰੇ ਤਰ੍ਹਾਂ ਦੇ ਸਬੂਤ ਨੇਗੇ। ਇਸ ਵਿਅਕਤੀ ਨੇ ਜੋ ਪਿਛਲੇ ਸਮੇਂ ਦੇ ਵਿੱਚ ਘਪਲੇ ਕੀਤੇ ਨੇ, ਉਹਦੀਆਂ ਬਕਾਇਦਾ ਤੌਰ ਦੇ ਉੱਤੇ ਸ਼ਿਕਾਇਤਾਂ ਵਿਦ ਐਫੀਡੈਵਿਟ ਡਿਪਾਰਟਮੈਂਟ ਦੇ ਕੋਲ ਹੈਗੇ ਨੇ। ਜਿਹੜੇ ਸਾਡੇ ਸਿੱਖਿਆ ਸਕੱਤਰ ਨੇ, ਉਹਨੂੰ ਫੌਰੀ ਤੌਰ ਤੇ ਅਸੀਂ ਮੰਗ ਕਰਦੇ ਆਂਗੇ ਉਹਨਾਂ ਤੋਂ ਇਹ ਕਿ ਇਸ ਵਿਅਕਤੀ ਨੂੰ ਇੱਥੋਂ ਸਸਪੈਂਡ ਤੁਰੰਤ। ਅਸੀਂ ਇਨਕੁਆਇਰੀ ਦੀ ਮੰਗ ਨਹੀਂ ਕਰਦੇ। ਜਿਸ ਤਰ੍ਹਾਂ ਅਧਿਆਪਕਾਂ ਨੂੰ ਬਿਨਾਂ ਇਨਕੁਆਇਰੀ ਤੋਂ ਉਹਨਾਂ ਦੇ ਵਿਰੁੱਧ ਕੋਈ ਸ਼ਿਕਾਇਤ ਵੀ ਨਹੀਂ, ਇਹਦੇ ਵਿਰੁੱਧ ਸ਼ਿਕਾਇਤਾਂ ਵੀ ਨਹੀਂ ਗੀਆਂ।
ਸਸਪੈਂਡ ਨਹੀਂ ਕਰਿਆ ਤਾਂ ਫਿਰ ਕੀ ਹੋਊਗਾ?
ਇਹ ਜੇਕਰ ਸਸਪੈਂਡ ਨਹੀਂ ਕੀਤਾ ਤਾਂ ਅਸੀਂ ਹੁਣੀ ਫੌਰੀ ਤੌਰ ਤੇ ਫੈਸਲਾ ਲੈ ਕੇ ਅਸੀਂ ਆਪਣਾ ਜਿਹੜਾ ਹੈਗਾ ਸੰਘਰਸ਼ ਇਸ ਨੂੰ ਅਸੀਂ ਕਿਸੇ ਕੰਢੇ ਲਾਵਾਂਗੇ।
ਸਾਡੀ ਬੱਚੀਆਂ ਪੜ੍ਹਦੀਆਂ ਨੇ ਔਰ ਨਹੀਂ ਸਾਡੀ ਉਹਨਾਂ ਦੀ ਜ਼ਿੰਦਗੀ ਬਰਬਾਦ ਆ ਜੀ ਸਾਡੀ। ਇੰਨਾ ਗੰਦਾ ਪ੍ਰਿੰਸੀਪਲ ਹੈ ਜੀ ਇਹ, ਕੋਈ ਨਹੀਂ ਹੋਣਾ ਇੰਨਾ।
ਮੇਰੇ ਤਾਂ ਇੱਕ ਵੀ ਆਰੋਪ ਸਭ ਝੂਠ ਹੈ ਜੀ। ਮੇਰਾ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ। ਮੈਂ ਤੇ ਸਰਕਾਰ ਦੇ ਆਰਡਰ ਇਹਨਾਂ ਨੂੰ ਨੋਟ ਕਰਾਉਣ ਲੱਗਾ। ਇਹਨਾਂ ਨੇ ਮੈਨੂੰ ਉੱਥੋਂ ਧੱਕੇ ਮਾਰ ਕੇ ਅੰਦਰ ਬੰਦ ਕੀਤਾ ਤੇ ਨਾਲ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਨੋਂ। ਇਹਨਾਂ ਦੇ ਨਾਲ ਹੋਰ ਵੀ ਹੈ, ਪਿੰਡ ਦੇ ਇੱਕ ਦੋ ਹੋਰ ਵੀ ਹੈਗੇ ਨੇ।
ਫਿਲਹਾਲ ਅੱਗੇ ਵਧਾਂਗੇ ਤਾਂ ਅਗਲੀ ਖਬਰ ਹੈ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੋਂ, ਜਿੱਥੇ ਵਾਹਨ ਚਾਲਕਾਂ ਤੇ ਟੋਲ ਮੁਲਾਜ਼ਮਾਂ ਦੇ ਵਿਚਾਲੇ ਜੰਮ ਕੇ ਹੰਗਾਮਾ ਹੋਇਆ। ਟੋਲ ਮੁਲਾਜ਼ਮਾਂ ਦੇ ਵਿਚਾਲੇ ਝੜਪਾਂ ਵੀ ਹੋਈਆਂ ਨੇ। ਇਸ ਦੌਰਾਨ ਕਈ ਵਾਹਨ ਚਾਲਕਾਂ ਨੇ ਟੋਲ ਦੀ ਪਰਚੀ ਕੱਟੇ ਬਿਨਾਂ ਹੀ ਬੈਰੀਅਰ ਤੋੜਦੇ ਹੋਏ ਅੱਗੇ ਵਧਦੇ ਹੋਏ ਨਜ਼ਰ ਆਏ। ਇਹ ਦੱਸ ਦਈਏ ਕਿ ਪਿਛਲੇ ਦਿਨੀ ਕਪੂਰਥਲਾ ਲੋਕ ਅਦਾਲਤ ਨੇ ਟੋਲ ਪਲਾਜ਼ਾ ਦੇ ਅੰਦਰ ਆਉਂਦੀ ਸੜਕ ਦੀ ਮੁਰੰਮਤ ਨਾ ਹੋਣ ਤੇ ਟੋਲ ਪਲਾਜ਼ਾ ਨੂੰ ਉਦੋਂ ਤੱਕ ਬੰਦ ਕਰਨ ਦਾ ਆਦੇਸ਼ ਦਿੱਤਾ ਸੀ ਜਦ ਤੱਕ ਸਾਰੀਆਂ ਸੜਕਾਂ ਦੀ ਮੁਰੰਮਤ ਨਹੀਂ ਹੋ ਜਾਂਦੀ। ਤੇ ਸਭ ਦੇ ਵਿਚਾਲੇ ਦੇਰ ਰਾਤ ਨੂੰ ਟੋਲ ਪਲਾਜ਼ਾ ਤੇ ਮੁੜ ਤੋਂ ਟੋਲ ਪਰਚੀ ਕੱਟੀ ਗਈ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੱਕ, ਕਾਰਾਂ, ਬੱਸ ਚਾਲਕਾਂ ਨੇ ਟੋਲ ਤੇ ਹੰਗਾਮਾ ਕਰ ਦਿੱਤਾ। ਤੇ ਉਧਰ ਟੋਲ ਪਲਾਜ਼ਾ ਦੇ ਉੱਚ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਅਦਾਲਤ ਨੇ ਸਟੇ ਲਗਾ ਕੇ ਹੁਕਮ ਜਾਰੀ ਕੀਤੇ ਨੇ ਕਿ ਕੰਪਨੀ ਟੋਲ ਪਰਚੀ ਕੱਟ ਸਕਦੀ ਹੈ।
कोर्ट का स्टे आ गया था। जो पहले कोर्ट ने आदेश दिए थे कि टोल को फ्री करना है, उसके ऊपर हाई कोर्ट से आदेश स्टे आ गया था और इसकी वजह से गाड़ियों को रोक के उनसे पैसे कलेक्ट किए जा रहे थे। लेकिन अभी कोई भी ट्रक पेमेंट देने को तैयार नहीं हो रहा है, सारी गाड़ियां फ्री जा रही है। यहाँ पे बहुत सारे झगड़े हुए हैं, पुलिस को भी इन्फॉर्म कर दिया गया है। कोर्ट के आदेश आने के बाद में अभी जो पैसा कलेक्शन करना स्टार्ट किया है, उसके बाद में यहाँ पे लोगों ने पेमेंट देने से मना कर देते हैं। एक ट्रांजेक्शन जो कि 6 सेकंड में, उससे भी कम टाइम में हम कंप्लीट कर लेते हैं, उस ट्रांजेक्शन को करने में, एक गाड़ी प्रोसेस करने में 5 से 10 मिनट का टाइम लग रहा है।
ਇਹ ਕਹਿੰਦੇ ਜੀ ਧੱਕੇ ਨਾਲ ਟੋਲ ਕਟਾਓ, ਆ ਗੱਡੀਆਂ ਜਾਂਦੀ ਹੈ ਵੀ ਕੋਈ ਟੋਲ ਕਟਾਉਂਦਾ ਪਿਆ ਵਾ।
ਜ਼ਬਰਦਸਤ ਹੰਗਾਮਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਦਿਨੀ ਕੋਰਟ ਦਾ ਆਰਡਰ ਆਇਆ ਸੀ ਕਿ ਜਿੰਨੀਆਂ ਵੀ ਰੋਡ ਟੋਲ ਪਲਾਜ਼ਾ ਵੱਲੋਂ ਕੰਪਲੀਟ ਨਹੀਂ ਕੀਤੀਆਂ ਗਈਆਂ, ਸੜਕਾਂ ਟੁੱਟੀਆਂ ਹੋਈਆਂ, ਉਸ ਤੋਂ ਬਾਅਦ ਅਦਾਲਤ ਦੇ ਵਿੱਚ ਇਹ ਅਦਾਲਤ ਨੇ ਆਦੇਸ਼ ਸੁਣਾਈ ਸੀ ਕਿ ਕੋਈ ਵੀ ਗੱਡੀ ਤੋਂ ਟੋਲ ਪਲਾਜ਼ਾ ਪੈਸੇ ਨਹੀਂ ਲੈ ਸਕਦੇ। ਪਰ ਅੱਜ ਜਦੋਂ ਫਿਰ ਤੋਂ ਦੁਬਾਰਾ ਪੈਸੇ ਲੈਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਈ ਜਿਹੜੇ ਟਰੱਕ ਆਪਰੇਟਰ ਸੀ ਜਾਂ ਗੱਡੀਆਂ ਵਾਲੇ ਸੀ, ਉਹਨਾਂ ਨੇ ਇੱਥੇ ਹੰਗਾਮਾ ਕੀਤਾ, ਜਿਸ ਤੋਂ ਬਾਅਦ ਜਿਹੜੇ ਬੈਰੀਅਰ ਹੈ ਉਹ ਵੀ ਟੋਲ ਪਲਾਜ਼ਾ ਦੇ ਤੋੜ ਦਿੱਤੇ ਗਏ। ਤੁਸੀਂ ਦੇਖ ਸਕਦੇ ਹੋ ਕਿ ਦੇਰ ਰਾਤ ਦੇ ਇਹ ਤਸਵੀਰਾਂ ਨੇ ਔਰ ਹੁਣ ਬਿਲਕੁਲ ਬੈਰੀਅਰ ਖੋਲ ਦਿੱਤੇ ਗਏ ਨੇ ਔਰ ਗੱਡੀਆਂ ਨੂੰ ਜਾਣ ਦਿੱਤਾ ਜਾ ਰਿਹਾ, ਪਰ 3-3, 4-4 ਕਿਲੋਮੀਟਰ ਤੱਕ ਜਿਹੜਾ ਹੈ ਉਹ ਜਾਮ ਲੱਗਾ ਹੋਇਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੀਆਂ, ਕਿਉਂਕਿ ਪਿਛਲੇ ਦਿਨੀ ਅਦਾਲਤ ਨੇ ਜਿਹੜਾ ਫੈਸਲਾ ਸੁਣਾਇਆ ਸੀ ਕਿ ਟੋਲ ਪਲਾਜ਼ਾ ਇਹ ਜਿਹੜਾ ਹੈ 24 ਤਰੀਕ ਤੱਕ ਬੰਦ ਰਹੇਗਾ, 24 ਤਰੀਕ ਤੋਂ ਬਾਅਦ ਜਿਹੜਾ ਇਹ ਫੈਸਲਾ ਸੁਣਾਇਆ ਜਾਏਗਾ, ਕਿਉਂਕਿ ਜਿਹੜੀਆਂ ਸੜਕਾਂ ਨੇ ਉਹਨਾਂ ਦਾ ਨਿਰਮਾਣ ਜਿਹੜਾ ਹੈ ਉਹ ਸਹੀ ਨਹੀਂ ਕੀਤੀਆਂ ਗਈਆਂ, ਸੜਕਾਂ ਖਸਤਾ ਹਾਲਤ ਵਿੱਚ ਆ, ਉਹ ਸੜਕਾਂ ਦੀ ਰਿਪੇਅਰ ਕੀਤੀ ਜਾਵੇ, ਫਿਰ ਟੋਲ ਪਲਾਜ਼ਾ ਦੀ ਸ਼ੁਰੂਆਤ ਕੀਤੀ ਜਾਵੇ। ਕੈਮਰਾਮੈਨ ਸੇਠੀ ਚੌਹਾਨ ਦੇ ਨਾਲ ਨਵੀਨ ਸ਼ਰਮਾ, PTC news, Ludhiana.
ਸੋ ਇਸ ਦੇ ਨਾਲ ਫਿਲਹਾਲ ਰੁਕਦੇ ਇੱਕ ਛੋਟੇ ਜਿਹੇ ਵਕਫੇ ਦੇ ਲਈ ਤੇ ਬ੍ਰੇਕ ਤੋਂ ਬਾਅਦ ਮਾਝਾ ਖੇਤਰ ਦੇ ਨਾਲ ਵਾਪਸ ਆਵਾਂਗੇ।
ਪਹਿਲੀ ਵਾਰ RTI ਪਾਈ BDO ਦਫ਼ਤਰ, ਉਹਨਾਂ ਨੂੰ ਪੁੱਛਿਆ ਕਿ ਮੇਰੇ ਪਿੰਡ ਗ੍ਰਾਮ ਸਭਾ ਦਾ ਇਜਲਾਸ ਕਿਹੜੇ ਦਿਨ ਹੋ ਰਿਹਾ।
ਹੂੰ
6 ਮਹੀਨਿਆਂ ਬਾਅਦ ਕਿਤੇ ਮੈਂ ਪੰਚਾਇਤ ਦਾ ਰਜਿਸਟਰ ਚੈੱਕ ਕੀਤਾ ਤੇ ਉਹ ਗ੍ਰਾਮ ਸਭਾ ਦਾ ਇਜਲਾਸ ਹੋਇਆ ਹੋਇਆ ਸੀ।
ਦੋ ਰਜਿਸਟਰ ਰੱਖਦੇ ਨੇ ਵੀ ਕੋਈ ਗ੍ਰਾਮ ਸਭਾ ਤੇ ਅੰਗੂਠਾ ਲੱਗ ਜਾਂਦਾ, ਉਹ ਨਹੀਂ ਦੱਸਿਆ ਜਾਂਦਾ ਕਿ ਗ੍ਰਾਮ ਸਭਾ ਤੇ ਹੈ, ਤੇ ਪੈਨਸ਼ਨ ਵਾਲਾ ਪੈਨਸ਼ਨ ਦੇ ਦਿੰਦੇ ਨੇ।
ਹਾਂ
ਤੇ ਇਹ ਤਾਂ 400 ਵੀ ਹੈ ਨਾ।
ਸਾਡੇ ਜਿਹੜੇ ਲੋਕ ਨੇ, ਜਿਨ੍ਹਾਂ ਨੇ ਕੁਐਸਚਨ ਕਰਨਾ, ਜਿਨ੍ਹਾਂ 400 ਬੰਦਿਆਂ ਨੇ ਮਤਾ ਰੇਜ਼ ਕਰਨਾ ਵੀ ਇਹ ਗੱਲ ਠੀਕ ਨਹੀਂ ਹੋ ਰਹੀ, ਉਹ ਸੁੱਤੇ ਪਏ ਨੇ।
ਹੂੰ ਬਿਲਕੁਲ।
ਕਿਤੇ ਨਾ ਕਿਤੇ ਜੇ ਆਪਾਂ ਕਹੀਏ ਕਿ ਲੋਕ ਸਾਡੇ ਪਿੱਛੇ ਕਿਉਂ ਫਿਰਦੇ ਨੇ, ਪੰਚਾਂ ਸਰਪੰਚਾਂ ਦੇ, ਲੀਡਰਾਂ ਦੇ ਜਾਂ ਅਫਸਰਾਂ ਦੇ ਪਿੱਛੇ ਕਿਉਂ ਫਿਰਦੇ ਨੇ, ਕਿਉਂਕਿ ਆਪਣੀ ਜਿਹੜੀ ਸ਼ਕਤੀ ਆ ਉਹ ਪਹਿਚਾਨਣ ਤੋਂ ਇਨਕਾਰ ਕਰਨ ਲੱਗ ਗਏ।
ਹੂੰ
ਸਕਦੇ ਹਾਂ ਅਸੀਂ।
ਜੇ ਤਾਂ ਚਾਹੁੰਦੇ ਹੋ ਵੀ ਲੀਡਰ ਤੁਹਾਡੇ ਪਿੱਛੇ ਪਿੱਛੇ ਫਿਰੇ, ਫਿਰ ਤਾਂ ਗ੍ਰਾਮ ਸਭਾ ਕਰਨੀ ਪਊਗੀ, ਤੇ ਜੇ ਲੀਡਰਾਂ ਦੇ ਪਿੱਛੇ ਪਿੱਛੇ ਫਿਰਨਾ, ਫਿਰ ਬਗੈਰ ਗ੍ਰਾਮ ਸਭਾ ਤੋਂ ਜਿਹੜੀ ਆ ਕਾਗਜ਼ਾਂ 'ਚ ਤੁਹਾਡੇ ਗ੍ਰਾਮ ਸਭਾ ਹੋਈ ਜਾਂਦੀ ਹੈ।
ਹੂੰ ਹੂੰ ਫਿਰ ਜੋ ਚੱਲਦਾ ਸਿਸਟਮ ਫਿਰ ਐਵੇਂ ਠੀਕ ਹੈ।
ਸੋਫੀਆ 21 ਸਾਲਾਂ ਤੋਂ ਤੁਹਾਡੀ ਭਰੋਸੇਮੰਦ ਕੰਪਨੀ, 650 ਪਲੱਸ ਯੂਨੀਵਰਸਿਟੀਜ਼ ਅਤੇ ਕਾਲਜਸ ਦੇ ਨਾਲ ਸਿੱਧਾ ਟਾਈ ਅਪ। ਹੁਣੇ ਕਾਲ ਕਰੋ 7878 500006 ਤੇ।
ਇੰਟਰਨੈਸ਼ਨਲ ਸਟੈਂਡਰਡ ਕੈਂਸਰ ਕੇਅਰ ਹੁਣ ਆ ਗਿਆ ਹੈ ਪੰਜਾਬ ਵਿੱਚ। American Oncology Institute, Pittsburgh, USA, in association with DMCH Ludhiana ਲੈ ਕੇ ਆਏ ਨੇ advance treatment protocols, multi disciplinary team ਦੁਆਰਾ ਸੰਚਾਲਿਤ, USA ਦੇ ਸਪੈਸ਼ਲਿਸਟ ਦੇ ਸਹਿਯੋਗ ਨਾਲ, ਦੁਨੀਆ ਦੀ ਸਭ ਤੋਂ ਆਧੁਨਿਕ ਟੈਕਨੋਲੋਜੀ ਦਾ ਉਪਯੋਗ ਕਰਦੇ ਹੋਏ। American Oncology Institute, Ludhiana. Call 0161 330 1111।
तू तभी फिट होगा जब तेरी कॉफी फिट होगी। Use Calorie One. Taste of sugar minus calories. Calorie One, fitness का मीठा मंत्रा। ਇਹ ਸਿਮ ਕਾਰਡ ਨਹੀਂ ਹੈ, ਇਹ ਸੀਜ਼ਨ ਪਾਸ ਹੈ, ਸੀਜ਼ਨ ਪਾਸ। ਇਸ ਵਾਰੀ T20 season ਦਾ ਹਰ ਮੈਚ ਵੇਖੋ ਲਾਈਵ ਤੇ ਫ੍ਰੀ Airtel 4G ਤੇ।
Don't just stop at two delicious crispy veg burgers for 59. Add in two crispy chicken burgers for just 79. क्योंकि पेट भरेगा, नीयत नहीं। Burger King, your way.
Biscuit ਦਾ ਹੈ ਹਰ ਦਿਨ ਲੋਐਸਟ ਪ੍ਰਾਈਸ। ਇਹ ਮੈਂ
ਵਜੇ ਸਿਰਫ PTC news ਪਰ। ਸਹਿ ਪ੍ਰਾਯੋਜਕ ਹਨ ਬਵਾਸੀਰ ਜੜ ਤੋਂ ਖਤਮ, ਜੌਲੀ ਵਸੀਰ ਕੈਪਸੂਲ ਅਤੇ ਜੈਲ 100% ਆਯੁਰਵੈਦਿਕ।
ਬ੍ਰੇਕ ਤੋਂ ਬਾਅਦ ਸਵਾਗਤ ਤੇ ਹੁਣ ਵਾਰੀ ਮਾਝਾ ਖੇਤਰ ਦੀ। ਮਾਝਾ ਖੇਤਰ ਦੇ ਵਿੱਚ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਥਾਣਾ ਭਿੱਖੀਵਿੰਡ ਦੇ ਪਿੰਡ ਲਾਖਣਾ ਥੱਪਾ ਤੋਂ ਖਬਰ ਹੈ, ਜਿੱਥੇ ਕਣਕ ਨੂੰ ਅੱਗ ਲੱਗੀ। ਇਸ ਦੇ ਕਰਕੇ ਕਿਸਾਨਾਂ ਦੀ 27 ਏਕੜ ਫਸਲ ਸੜ ਕੇ ਰਾਖ ਹੋ ਗਈ ਹੈ। ਟੀਵੀ ਸਕਰੀਨ ਤੇ ਸਾਡੇ ਦਰਸ਼ਕ ਤਸਵੀਰਾਂ ਦੇਖ ਸਕਦੇ ਨੇ, ਰਾਖ ਹੋਈ ਇਹ ਕਣਕ ਦੀ ਫਸਲ। ਕਿਸਾਨਾਂ ਨੇ ਦੱਸਿਆ ਕਿ ਕਣਕ ਦੀ ਵਾਢੀ ਰੀਪਰ ਚੱਲ ਰਿਹਾ ਸੀ ਕਣਕ ਦੀ ਵਾਢੀ ਦੇ ਲਈ, ਜਿਸ ਦੇ ਵਿੱਚ ਅੱਗ ਦੀਆਂ ਚਿੰਗਿਆੜੀਆਂ ਨਿਕਲੀਆਂ ਤੇ ਕਣਕ ਨੂੰ ਦੇਖਦਿਆਂ ਹੀ ਦੇਖਦਿਆਂ ਅੱਗ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ। ਕਈ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਠੇਕੇ ਤੇ ਮਹਿੰਗੇ ਰੇਟ ਤੇ ਜ਼ਮੀਨ ਲਈ ਸੀ, ਕਣਕ ਬੀਜੀ ਸੀ, ਪਰ ਹੁਣ ਉਹਨਾਂ ਦੇ ਕੋਲ ਕੁਝ ਬਾਕੀ ਨਹੀਂ ਬਚਿਆ। ਕਿਸਾਨ ਸਰਕਾਰ ਨੂੰ ਵੀ ਮਦਦ ਦੀ ਅਪੀਲ ਕਰ ਰਹੇ ਨੇ ਤੇ ਇਸ ਮੌਕੇ ਤੇ ਰੀਪਰ ਦੇ ਮਾਲਿਕ ਨੇ ਕਿਹਾ ਕਿ ਰੀਪਰ ਅੱਗ ਲੱਗਣ ਵਾਲੀ ਕਣਕ ਤੋਂ ਕਾਫੀ ਦੂਰ ਸੀ, ਇਸ ਦੇ ਵਿੱਚ ਉਸ ਦਾ ਕੋਈ ਕਸੂਰ ਨਹੀਂ ਹੈ। ਦੂਜੇ ਪਾਸੇ ਮੌਕੇ ਤੇ ਪੁਲਿਸ ਪਹੁੰਚੀ ਤੇ ਮਾਮਲੇ ਦੀ ਜਾਂਚ ਸ਼ੁਰੂ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ।
ਰੀਪਰ ਦੇ ਵਿੱਚੋਂ ਅੱਗ ਲੱਗੀ ਆ ਜੀ।
ਤੁਹਾਡਾ ਆਪਣਾ ਰੀਪਰ ਹੈ ਜੀ?
ਨਹੀਂ ਜੀ, ਇਹ ਰੀਪਰ ਦਾ ਸਾਡੇ ਪਿੰਡ ਦਾ ਸਰਪੰਚ ਗੁਰਭੇਜ ਸਿੰਘ ਆ ਤੇ ਨਾਲ ਹੈਗਾ ਗੁਰਲਾਲ ਸਿੰਘ ਸਨ of Dablag Singh, Gurbhej Singh son of Bara Singh the reaper ਆ, ਉਹਨਾਂ ਦੇ ਰੀਪਰ ਚੋਂ ਅੱਗ ਲੱਗੀ ਹੋਈ ਹੈ।
ਇਹ ਕਿਵੇਂ ਤੁਹਾਡੇ ਸਾਹਮਣੇ ਲੱਗੀ ਹੈ ਕਿ ਜਾਂ ਤੁਹਾਨੂੰ
ਹਾਂ, ਸਾਡੇ ਸਾਹਮਣੇ ਲੱਗੀ ਹੈ, ਬਿਲਕੁਲ ਸਾਹਮਣੇ ਲੱਗੀ ਹੈ। ਮੰਗ ਕਰਦੇ ਹਾਂ ਜੀ ਫੁੱਲ ਤੋਂ ਫੁੱਲ ਇਹਨਾਂ ਕਿਸਾਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਇਹ ਕਿਸ ਰੇਟ ਦੇ ਠੇਕੇ ਤੇ ਲਈ ਤੁਸੀਂ ਜ਼ਮੀਨ?
ਦੀ ਕਣਕ ਸੜ ਚੁੱਕੀ ਆ, ਕਾਫੀ ਹੋਰ ਵੀ ਕਣਕ ਸੜੀ, 25 ਕਿੱਲੇ ਕਣਕ ਜਿਹੜੀ ਉਹ ਸਾਡੇ ਪਿੰਡ ਦੀ ਸੜ ਚੁੱਕੀ ਆ। ਸੋ ਇਹਨਾਂ ਨੂੰ ਉਹਨਾਂ ਦੇ ਉੱਤੇ ਪਰਚਾ ਹੋਣਾ ਚਾਹੀਦਾ ਇਹ ਗੱਲ ਦਾ। ਉਹਨਾਂ ਸੋ ਗੁੰਡੇ ਲਿਆਣ ਕੇ ਉਲਟ ਇਹਨਾਂ ਦੇ ਉੱਤੇ, ਜਿੰਨਾ ਕਣਕ ਸੜੀ ਉਹਨਾਂ ਤੇ ਹਮਲਾ ਕੀਤਾ ਉਹਨਾਂ ਦੇ ਉੱਤੇ।
ਸਾਡੇ ਵੱਲੋਂ ਲਗਾਤਾਰ ਸੂਬੇ ਦੀਆਂ ਦਾਣਾ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਪਰੇਸ਼ਾਨੀ ਮੁਤਲਕ ਖਬਰਾਂ ਜ਼ੋਰਾਂ ਸ਼ੋਰਾਂ ਦੇ ਨਾਲ ਪ੍ਰਮੁੱਖਤਾ ਦੇ ਨਾਲ ਚੁੱਕੀਆਂ ਜਾ ਰਹੀਆਂ ਨੇ ਤੇ ਨਸ਼ਰ ਕਰਨ ਤੋਂ ਬਾਅਦ ਹੱਲ ਵੱਲ ਦੀ ਵੀ ਤੋਰਨ ਦੀ ਪੂਰੀ ਕੋਸ਼ਿਸ਼ ਰਹਿੰਦੀ ਹੈ। ਤੇ ਇਸੇ ਲੜੀ ਦੇ ਤਹਿਤ ਅਸੀਂ ਤੁਹਾਨੂੰ ਮਾਝੇ ਦੀਆਂ ਮੰਡੀਆਂ ਦਾ ਹਾਲ ਵੀ ਦਿਖਾ ਰਹੇ ਹਾਂ ਕਿ ਕਿਵੇਂ ਕਿਸਾਨ ਮੰਡੀਆਂ ਦੇ ਵਿੱਚ ਲਿਫਟਿੰਗ ਨੂੰ ਲੈ ਕੇ ਪਰੇਸ਼ਾਨ ਹੋ ਰਹੇ ਨੇ। ਕਈ ਮੰਡੀਆਂ ਦੇ ਵਿੱਚ ਤਾਂ ਬਾਰਦਾਨਾ ਹੀ ਨਹੀਂ ਪਹੁੰਚਿਆ।
ਇਹ ਦੋ ਤਸਵੀਰਾਂ ਨੇ ਅੰਮ੍ਰਿਤਸਰ ਅਤੇ ਖੇਮਕਰਨ ਦੀਆਂ ਮੰਡੀਆਂ ਦੀਆਂ, ਜਦੋਂ ਕਿ ਸੂਬਾ ਸਰਕਾਰ ਵੱਲੋਂ ਮੰਡੀਆਂ 'ਚ ਖਰੀਦ ਪ੍ਰਬੰਧ ਪੁਖਤਾ ਕੀਤੇ ਜਾਣ ਦੇ ਦਾਅਵੇ ਕੀਤੇ ਜਾ ਰਹੇ ਨੇ। ਅੰਮ੍ਰਿਤਸਰ ਦੀ ਭਗਤਾਂ ਵਾਲੀ ਦਾਣਾ ਮੰਡੀ ਦੀ ਜ਼ਮੀਨੀ ਹਕੀਕਤ, ਜਿਸ ਨੂੰ ਵੇਖ ਕੇ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਸਰਕਾਰੀ ਪ੍ਰਬੰਧ ਕਿੰਨੇ ਪੁਖਤਾ ਨੇ। ਮੰਡੀ ਵਿੱਚ ਥਾਂ-ਥਾਂ ਕਣਕ ਦੇ ਅੰਬਾਰ ਅਤੇ ਬੋਰੀਆਂ ਦੇ ਢੇਰ ਲੱਗੇ ਨੇ। ਹਾਲਾਂਕਿ ਖਰੀਦ ਤਾਂ ਮੱਠੀ ਰਫ਼ਤਾਰ ਨਾਲ ਸ਼ੁਰੂ ਹੋਈ ਹੈ, ਪਰ ਬਾਰਦਾਨੇ ਦੇ ਟਰਾਂਸਪੋਰਟ ਲਈ ਟਰੱਕਾਂ ਦੀ ਕਮੀ ਦੇ ਚੱਲਦਿਆਂ ਲਿਫਟਿੰਗ ਦਾ ਕੰਮ ਅਜੇ ਸ਼ੁਰੂ ਨਹੀਂ ਹੋ ਸਕਿਆ ਹੈ, ਜਿਸ ਕਰਕੇ ਕਿਸਾਨ ਡਾਢੀ ਪਰੇਸ਼ਾਨੀ ਦੇ ਆਲਮ 'ਚ ਨੇ।
ਅੰਮ੍ਰਿਤਸਰ ਮੰਡੀ 'ਚ ਬੈਠੇ ਆ, ਕੋਈ ਇੱਥੇ ਵੀ ਹਾਲੀ ਖਰੀਦ ਵਾਲਾ ਨਹੀਂ ਕੋਈ ਆਇਆ, ਕੋਈ ਨਾ ਲਿਮਟਣ ਵਾਲਾ ਆਇਆ ਤੇ ਹਾਲੀ ਕੋਈ ਵੀ ਇੱਥੇ ਮਾਲ ਚੁੱਕਣ ਵਾਲਾ ਨਹੀਂ। ਮੌਸਮ ਉੱਤੋਂ ਬਹੁਤ ਖਰਾਬ ਆ ਤੇ ਅਸੀਂ ਵੀ ਸਰਕਾਰ ਅੱਗੇ ਇਹੋ ਵੀ ਬੇਨਤੀ ਕਰਦੇ ਹਾਂ ਵੀ ਇੱਥੇ ਵੀ ਖਰੀਦ ਹੋਣੀ ਚਾਹੀਦੀ, ਬਾਰਦਾਨਾ ਵੀ ਵਾਧੂ ਦਿੱਤਾ ਜਾਣਾ ਚਾਹੀਦਾ ਜੀ।
ਮੀਂਹ ਵਾਸਤੇ ਪ੍ਰਬੰਧ ਇੱਥੇ ਕੋਈ ਨਹੀਂ, ਸਰਕਾਰ ਦਾ ਕੋਈ ਪ੍ਰਬੰਧ ਨਹੀਂ। ਆੜ੍ਹਤੀ ਆਪਣੀਆਂ ਤਰਪਾਲਾਂ ਤਰਪੂਲਾਂ ਦਾ ਪ੍ਰਬੰਧ ਕਰ ਰਿਹਾ ਮਾੜਾ ਮੋਟਾ ਜਿਹੜਾ, ਬਾਕੀ ਸਰਕਾਰੀ ਕੋਈ ਪ੍ਰਬੰਧ ਨਹੀਂ।
ਇੱਕ ਤੇ ਮੌਸਮ ਖਰਾਬ ਆ, ਫਿਰ ਡਰ ਵੀ ਲੱਗਦਾ ਘਰੋਂ ਆਪਣਾ ਲਿਆ ਕੇ ਆਈਦਾ ਢੇਰੀਆਂ ਕੱਜਣ ਨੂੰ, ਤਰਪਾਲਾਂ ਲੈ ਕੇ ਆਈਦੀਆਂ ਤੇ ਫਿਰ ਮੰਨ ਲਓ ਜਿਹੜਾ ਬੈਠਾ ਉਹਦੇ ਲਈ ਵੀ ਰੋਟੀ ਪਾਣੀ ਦਾ ਖਰਚਾ ਮੁਸ਼ਕਲ ਆ, ਘਰੋਂ ਪਿੰਡੋਂ ਲੈ ਕੇ ਆਈਦਾ ਫਿਰ।
ਉਧਰ ਆੜ੍ਹਤੀਆਂ ਦਾ ਕਹਿਣਾ ਹੈ ਕਿ ਲਿਫਟਿੰਗ ਨਾ ਹੋਣ ਕਾਰਨ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਜੇ ਇਸੇ ਤਰ੍ਹਾਂ ਕਣਕ ਮੰਡੀਆਂ ਵਿੱਚ ਪਈ ਰਹੀ ਤਾਂ ਆੜ੍ਹਤੀਆਂ ਤੇ ਕਿਸਾਨਾਂ ਦਾ ਬਹੁਤ ਨੁਕਸਾਨ ਹੋਵੇਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ।
ਲਿਫਟਿੰਗ ਕੋਈ ਸ਼ੁਰੂ ਨਹੀਂ ਹੋਈ ਨਾ, ਜਿਨ੍ਹਾਂ ਨੂੰ ਟੈਂਡਰ ਦਿੱਤਾ ਕੋਈ ਗੱਡੀ ਨਹੀਂ ਹੈਗੀ। ਜਿਨ੍ਹਾਂ ਨੂੰ ਟੈਂਡਰ ਦਿੱਤਾ ਸਰਕਾਰ ਨੇ, ਇਹਨਾਂ ਕੋਲ ਕੋਈ ਗੱਡੀ ਨਹੀਂ, ਕੋਈ ਅਰੇਂਜਮੈਂਟ ਨਹੀਂ। ਇਹ ਸਾਰਾ ਦਾ ਸਾਰਾ ਬੋਝ ਫਿਰ ਆੜ੍ਹਤੀ ਦੇ ਸਿਰ ਤੇ ਆਇਆ ਹੈ। ਆੜ੍ਹਤੀ ਨੂੰ ਮਾਲ ਢੋਣਾ ਪੈਣਾ, ਆੜ੍ਹਤੀ ਨੂੰ ਸ਼ੋਰਟੇਜ ਪੈਣੀ ਆ। ਆੜ੍ਹਤੀ ਨੇ ਕਿਰਾਇਆ ਮਿਲਣਾ ਕਿ ਨਹੀਂ ਮਿਲਣਾ, ਇਹ ਸਾਨੂੰ ਅੱਜ ਤੱਕ ਨਹੀਂ ਪਤਾ। ਜਾਂ ਤਾਂ ਮੈਂ ਸਰਕਾਰ ਤੋਂ ਮੰਗ ਕਰਦਾ ਆੜ੍ਹਤੀ ਦੇ ਬਿੱਲ ਦੇ ਵਿੱਚ ਪੈਸੇ ਲਾ ਦਿੱਤੇ ਜਾਣ, ਜਿੱਦਾਂ ਕਮਿਸ਼ਨ ਲੱਗਦੀ ਆ, ਜਿੱਦਾਂ ਲੇਬਰ ਲੱਗਦੀ ਆ, ਇਸ ਤਰ੍ਹਾਂ ਹੀ ਇਹਦੇ ਕਿਲੋਮੀਟਰ ਦੇ ਹਿਸਾਬ ਨਾਲ ਪੈਸਾ, ਅਸੀਂ ਸਾਰਾ ਮਾਲ ਢੋ ਕੇ ਗੋਦਾਮਾਂ ਵਿੱਚ ਪਹੁੰਚਾ ਦਿਆਂਗੇ।
ਦੂਜੇ ਪਾਸੇ ਇਹ ਹਾਲ ਨੇ ਖੇਮਕਰਨ ਦਾਣਾ ਮੰਡੀ ਦੇ, ਜਿੱਥੇ ਕਿਸਾਨਾਂ ਦੀ ਕਣਕ ਦੀ ਫਸਲ ਦੇ ਅੰਬਾਰ ਲੱਗੇ ਪਏ ਨੇ ਅਤੇ ਇੱਥੇ ਅਜੇ ਤੱਕ ਨਾ ਤਾਂ ਬਾਰਦਾਨਾ ਹੀ ਆਇਆ ਹੈ ਅਤੇ ਨਾ ਹੀ ਕੋਈ ਖਰੀਦ ਇੰਸਪੈਕਟਰ, ਜਿਸ ਕਰਕੇ ਕਿਸਾਨ ਮਾਯੂਸ ਨੇ।
ਕਰਨ ਮੰਡੀ ਜਿਹੜੀ ਆ ਏਡੀ ਮਾੜੀ ਮੰਡੀ, ਇੰਨਾ ਮੰਦਾ ਹਾਲ ਏ, ਨਾ ਕੋਈ ਆੜ੍ਹਤੀਆ ਪੁੱਛੇ ਤੇ ਨਾ ਕੋਈ ਇੰਸਪੈਕਟਰ ਪੁੱਛੇ ਤੇ ਨਾ ਕੋਈ ਮਾਰਕੀਟ ਵਾਲਾ ਪੁੱਛੇ। ਬੰਦੋਬਸਤ ਪਾਣੀ ਦਾ ਨਹੀਂ, ਕੋਈ ਸੌਣ ਦਾ ਨਹੀਂ, ਕੋਈ ਖਲੋਣ ਦਾ ਨਹੀਂ, ਇੱਥੇ ਐਡਾ ਮੰਦਾ ਹਾਲ ਹੈ ਮੰਡੀ ਦਾ, ਹਿਸਾਬ ਕੋਈ ਨਹੀਂ ਯਾਰ। ਬਹੁਤ ਲੋਕ ਦੁਖੀ ਨੇ, ਲੋਕ ਕਣਕਾਂ ਚੁੱਕ ਕੇ ਘਰ ਨੂੰ ਲਿਜਾਣ ਨੂੰ ਤਿਆਰ ਹੋਏ ਨੇ ਹੁਣ।
ਦਾਣੇ ਛੱਡ ਕੇ ਘਰ ਨੂੰ ਜਾਣ ਜੋਗੇ ਅਸੀਂ ਤੇ ਨਾ ਲੈਣਾ ਨਾ ਦੇਣਾ। ਰਾਤੀ ਕੀ ਹਾਲ ਹੋਇਆ ਮੀਂਹ ਨਾਲ, ਤੇ ਨਹੀਂ ਤਾਂ ਇਹਨੂੰ ਬਾਰ ਬਾਰ ਨਾ ਲਿਆਉਣ ਕੇ ਦੇਣ ਸਾਨੂੰ, ਇਹਨੂੰ ਭਰਨ ਜਿਹੜੀ ਇਹਨਾਂ ਦੀ ਜ਼ਿੰਮੇਵਾਰੀ ਹੈ, ਸਾਨੂੰ ਕੋ ਖਰਾਬ ਕਰਨ ਦਾ ਨੇ।
ਇਹ ਹਾਲ ਇਕੱਲੇ ਮਾਝਾ ਖੇਤਰ ਦਾ ਨਹੀਂ, ਸਗੋਂ ਸੂਬੇ ਦੀਆਂ ਜ਼ਿਆਦਾਤਰ ਮੰਡੀਆਂ 'ਚ ਇਸੇ ਤਰ੍ਹਾਂ ਕਿਸਾਨ ਰੁਲ ਰਹੇ ਨੇ। ਤੇ ਹੁਣ ਵੇਖਣਾ ਹੋਵੇਗਾ ਕਿ ਕਦੋਂ ਕਿਸਾਨਾਂ ਦੀ ਮੰਡੀਆਂ ਵਿੱਚ ਇਹ ਖੱਜਲ ਖੁਆਰੀ ਖਤਮ ਹੁੰਦੀ ਹੈ।
ਮੌਸਮ ਖਰਾਬ ਹੈ, ਮੀਂਹ ਪੈਣ ਦੀ ਸੰਭਾਵਨਾ ਹੈ, ਹਨੇਰੀ ਚੱਲ ਰਹੀ ਹੈ ਔਰ ਇਹਨਾਂ ਸਭ ਦੇ ਚੱਲਦਿਆਂ ਇੱਕ ਵਾਰ ਫਿਰ ਜਿਹੜੀ ਚਿੰਤਾ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ ਕਿਸਾਨਾਂ ਦੀ ਤੇ ਆੜ੍ਹਤੀਆਂ ਦੀ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਸਰਕਾਰ ਇਸ ਪਾਸੇ ਕਦੋਂ ਧਿਆਨ ਦੇਊਗੀ ਕਿ ਖਰੀਦ ਦੇ ਨਾਲ ਨਾਲ ਲਿਫਟਿੰਗ ਦੇ ਸੁਚੱਜੇ ਪ੍ਰਬੰਧ ਕਦੋਂ ਕੀਤੇ ਜਾਣਗੇ ਤਾਂ ਕਿ ਕਿਸਾਨਾਂ ਤੇ ਆੜ੍ਹਤੀਆਂ ਦੀ ਇਹਨਾਂ ਮੁਸ਼ਕਲਾਂ ਦਾ ਹੱਲ ਕੀਤਾ ਜਾ ਸਕੇ। ਕੈਮਰਾ ਪਰਸਨ ਸਿਕੰਦਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.
ਤੇ ਇਸ ਦੇ ਨਾਲ ਰੁਕਾਂਗੇ ਇੱਕ ਹੋਰ ਛੋਟੇ ਜਿਹੇ ਵਕਫੇ ਦੇ ਲਈ, ਕੁਝ ਹੋਰ ਖਾਸ ਖਬਰਾਂ ਦੇ ਨਾਲ ਵਾਪਸ ਆਵਾਂਗੇ।
ਪਹਿਲੀ ਵਾਰ RTI ਪਾਈ BDO ਦਫ਼ਤਰ, ਉਹਨਾਂ ਨੂੰ ਪੁੱਛਿਆ ਕਿ ਮੇਰੇ ਪਿੰਡ ਗ੍ਰਾਮ ਸਭਾ ਦਾ ਇਜਲਾਸ ਕਿਹੜੇ ਦਿਨ ਹੋ ਰਿਹਾ। 6 ਮਹੀਨਿਆਂ ਬਾਅਦ ਕਿਤੇ ਮੈਂ ਪੰਚਾਇਤ ਦਾ ਰਜਿਸਟਰ ਚੈੱਕ ਕੀਤਾ ਤੇ ਉਹ ਗ੍ਰਾਮ ਸਭਾ ਦਾ ਇਜਲਾਸ ਹੋਇਆ ਹੋਇਆ ਸੀ।
ਦੋ ਰਜਿਸਟਰ ਰੱਖਦੇ ਨੇ ਵੀ ਕੋਈ ਗ੍ਰਾਮ ਸਭਾ ਤੇ ਅੰਗੂਠਾ ਲੱਗ ਜਾਂਦਾ, ਉਹ ਨਹੀਂ ਦੱਸਿਆ ਜਾਂਦਾ ਕਿ ਗ੍ਰਾਮ ਸਭਾ ਤੇ ਹੈ, ਤੇ ਪੈਨਸ਼ਨ ਵਾਲਾ ਪੈਨਸ਼ਨ ਦੇ ਦਿੰਦੇ ਨੇ। ਤੇ ਇਹ ਤਾਂ 400 ਵੀ ਹੈ ਨਾ।
ਸਾਡੇ ਜਿਹੜੇ ਲੋਕ ਨੇ ਜਿਨ੍ਹਾਂ ਨੇ ਕੁਐਸਚਨ ਕਰਨਾ, ਜਿਨ੍ਹਾਂ 400 ਬੰਦਿਆਂ ਨੇ ਮਤਾ ਰੇਜ਼ ਕਰਨਾ ਵੀ ਇਹ ਗੱਲ ਠੀਕ ਨਹੀਂ ਹੋ ਰਹੀ, ਉਹ ਸੁੱਤੇ ਪਏ ਨੇ।
ਕਿਤੇ ਨਾ ਕਿਤੇ ਜੇ ਆਪਾਂ ਕਹੀਏ ਕਿ ਲੋਕ ਸਾਡੇ ਪਿੱਛੇ ਕਿਉਂ ਫਿਰਦੇ ਨੇ, ਪੰਚਾਂ ਸਰਪੰਚਾਂ ਦੇ, ਲੀਡਰਾਂ ਦੇ ਜਾਂ ਅਫਸਰਾਂ ਦੇ ਪਿੱਛੇ ਕਿਉਂ ਫਿਰਦੇ ਨੇ, ਕਿਉਂਕਿ ਆਪਣੀ ਜਿਹੜੀ ਸ਼ਕਤੀ ਆ ਉਹ ਪਹਿਚਾਨਣ ਤੋਂ ਇਨਕਾਰ ਕਰਨ ਲੱਗ ਗਏ।
ਜੇ ਤਾਂ ਚਾਹੁੰਦੇ ਹੋ ਵੀ ਲੀਡਰ ਤੁਹਾਡੇ ਪਿੱਛੇ ਪਿੱਛੇ ਫਿਰੇ, ਫਿਰ ਤਾਂ ਗ੍ਰਾਮ ਸਭਾ ਕਰਨੀ ਪਊਗੀ, ਤੇ ਜੇ ਲੀਡਰਾਂ ਦੇ ਪਿੱਛੇ ਪਿੱਛੇ ਫਿਰਨਾ ਫਿਰ ਬਗੈਰ ਗ੍ਰਾਮ ਸਭਾ ਤੋਂ ਜਿਹੜੀ ਆ ਕਾਗਜ਼ਾਂ 'ਚ ਤੁਹਾਡੇ ਗ੍ਰਾਮ ਸਭਾ ਹੋਈ ਜਾਂਦੀ ਹੈ।
5 ਸਾਲਾਂ ਦੀ ਵਾਰੰਟੀ ਦੇ ਨਾਲ 95 ਕਿਲੋਮੀਟਰ ਪ੍ਰਤੀ ਲੀਟਰ ਵਾਲਾ TVS Sport mileage ਦਾ ਬਾਗ ਹੁਣ ਸਿਰਫ 34,990 ਰੁਪਏ ਤੋਂ ਸ਼ੁਰੂ।
Chocolate? Chocolate. Oh. Chocolate. Chocolate. Chocolate.
Have more ice cream.
Burger खा रहे हो?
वो लंच मिस कर दिया ना।
दूसरा The Masaledar Crispy Veg Burger with a delicious tangy sauce.
वो घर का डिनर भी मिस करना है।
पेट भरेगा, नियत नहीं। 2 for 59 only. Burger King, your way.
ਆਟਾ ਦਾ ਹੈ ਹਰ ਦਿਨ ਲੋਐਸਟ ਪ੍ਰਾਈਸ। ਇਹ ਮੈਂ ਨਹੀਂ, ਸਾਰਾ ਇੰਡੀਆ ਬੋਲੇਗਾ।
बिग बाजार, हर दिन लोएस्ट प्राइस।
ये है गैसोफास्ट असली जीरा के साथ, स्ट्रांगली रिकमेंडेड बाय दादीज एंड नानीज।
गैसोफास्ट असली जीरा के साथ।
ਸੰਗ ਆਉਂਦੀ ਸੀ ਨਾ, ਸਭ ਕੋਲ 4G phone ਸੀ ਯਾਰ, ਤੇ ਮੇਰੇ ਕੋਲ ਇੱਕ ਡੱਬਾ ਫੋਨ। ਹੁਣ ਕਾਲ ਆ ਰਹੀ ਸੀ ਕਿਸੇ ਦੀ ਤਾਂ ਕਿਵੇਂ ਚੱਕਾਂ, ਮਤਲਬ ਸਭ ਦੇ ਸਾਹਮਣੇ ਟੋਟਲ ਐਮਬੈਰਸਮੈਂਟ। 4G phone ਲੈਣ ਲਈ ਮਤਲਬ ਬਹੁਤ ਜ਼ਿਆਦਾ ਪੈਸੇ ਚਾਹੀਦੇ ਨੇ। ਫਿਰ ਇੱਕ ਦਿਨ ਜੈਕਪਾਟ, ਲਾਟਰੀ ਤੇ ਨਹੀਂ, ਨੈਟਵਰਕ ਤੇ ਲੱਗਿਆ ਹੈ। ਏਅਰਟੈਲ ਵਾਲਿਆਂ ਨੇ Samsung 4G phone ਤੇ 1500 ਦੀ ਕੈਸ਼ਬੈਕ ਆਫਰ ਦੇ ਦਿੱਤੀ, ਮਤਲਬ ਪੈਸੇ ਵਾਪਸ ਯਾਰ। ਮੈਂ ਝੱਟ ਲੈ ਲਈ, ਹੁਣ ਲੁਕੋਣਾ ਕੀ? <laughs> You know what, ਸਹੀ ਕੀਤਾ, ਅੱਜ ਤੋਂ ਫੋਨ ਲੁਕਾਉਣ ਦੇ ਦਿਨ ਗਏ। <laughs> ਤਾਂ ਤੁਸੀਂ ਵੀ ਅੱਗੇ ਵਧੋ, ਸਹੀ ਚੁਣੋ। तू तभी फिट होगा जब तेरी कॉफी फिट होगी। Use Calorie One. Taste of sugar minus calories. Calorie One, fitness का मीठा मंत्रा।
ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਤੇ ਹੁਣ ਨਜ਼ਰ ਪਾਵਾਂਗੇ ਦੁਆਬਾ ਖੇਤਰ ਦੇ ਨਾਲ ਜੁੜੀਆਂ ਖਾਸ ਖਬਰਾਂ ਤੇ। ਦੁਆਬਾ ਖੇਤਰ ਦੇ ਵਿੱਚ ਜਲੰਧਰ ਤੋਂ ਖਬਰ ਹੈ। ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਆਸ਼ਾ ਵਰਕਰਾਂ ਦੇ ਵੱਲੋਂ ਧਰਨਾ ਲਾਇਆ ਗਿਆ, ਪਰ ਇਹ ਧਰਨਾ ਜਿਸ ਥਾਂ ਤੇ ਲਾਇਆ ਗਿਆ ਸੀ ਉਸ ਥਾਂ ਦੇ ਨਾਲ ਹਸਪਤਾਲ ਦੇ ਵਿੱਚ ਆਉਂਦੇ ਜਾਂਦੇ ਲੋਕਾਂ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਦਰਅਸਲ ਆਸ਼ਾ ਵਰਕਰਾਂ ਨੇ ਆਪਣਾ ਧਰਨਾ ਹਸਪੀਟਲ ਦੇ ਐਮਰਜੈਂਸੀ ਵਾਰਡ ਦੇ ਬਾਹਰ ਲਾਇਆ ਸੀ, ਜਿਸ ਕਰਕੇ ਮਰੀਜ਼ਾਂ ਨੂੰ ਖਾਸੀ ਦਿੱਕਤ ਪੇਸ਼ ਆਈ। ਇਸ ਮੌਕੇ ਤੇ ਲੋਕਾਂ ਨੇ ਕਿਹਾ ਹੈ ਕਿ ਹਰ ਕਿਸੇ ਨੂੰ ਆਪਣੇ ਅਧਿਕਾਰਾਂ ਦੇ ਲਈ ਆਵਾਜ਼ ਬੁਲੰਦ ਕਰਨ ਦਾ ਪੂਰਾ ਹੱਕ ਹੈ, ਪਰ ਕਿਸੇ ਨੂੰ ਇਸ ਦੇ ਨਾਲ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਜਦੋਂ ਲੋਕਾਂ ਦੀ ਪਰੇਸ਼ਾਨੀ ਨੂੰ ਦੇਖਦੇ ਹੋਏ ਮੌਕੇ ਤੇ ਮੌਜੂਦ ਪੁਲਿਸ ਪਹੁੰਚੀ ਤਾਂ ਸਵਾਲਾਂ ਦੇ ਘੇਰੇ ਦੇ ਵਿੱਚ ਕਾਰਵਾਈ ਨਜ਼ਰ ਆਈ, ਕਿਉਂਕਿ ਕੋਈ ਵੀ ਕਾਰਵਾਈ ਅਜਿਹੀ ਕੀਤੀ ਨਹੀਂ ਗਈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤਾਂ ਕਿ ਲੋਕਾਂ ਨੂੰ ਧਰਨੇ ਦੇ ਕਰਕੇ ਪਰੇਸ਼ਾਨੀ ਨਾ ਆਏ।
ਧਰਨਾ ਲਗਾਇਆ ਸੀ, ਉਹਦੀ ਪਰਮਿਸ਼ਨ ਹੈਗੀ ਸੀ ਇਹਨਾਂ ਕੋਲ?
ਨਹੀਂ, ਪਰਮਿਸ਼ਨ ਬਾਰੇ ਮੈਨੂੰ ਤਾਂ ਕੋਈ ਜਾਣਕਾਰੀ ਨਹੀਂ ਹੈ। ਚਲੋ ਇਹ ਡਿਪਾਰਟਮੈਂਟ ਦੇ ਮੁਲਾਜ਼ਮ ਹੈਗੇ ਆ ਤੇ ਆਪਣੀਆਂ ਮੰਗਾਂ ਅੱਗੇ ਰੱਖ ਰਹੇ ਸੀ, ਸਰਕਾਰ ਕੋਲ ਮੰਗ ਕਰ ਰਹੇ ਸੀ ਤੇ ਬੈਠ ਕੇ ਇੱਕ ਪਾਸੇ ਆਪਣਾ ਉਹ ਕਰ ਰਹੇ ਸੀ ਦਿਖਾਵਾ।
ਨਹੀਂ ਤਾਂ ਤੁਹਾਡੇ ਵੱਲੋਂ ਕੋਈ ਐਕਸ਼ਨ ਲਿੱਤਾ ਜਾਊਗਾ ਇਹਨਾਂ ਦੇ?
ਨਹੀਂ, ਉਹ ਦਿਖਾਵਾ ਕੀਤਾ ਉਹਨਾਂ ਨੇ ਆਪਣਾ ਜੋ ਸੀਗਾ ਉਹ ਪ੍ਰੈਸ ਨੋਟ ਦੇਣਾ ਸੀ, ਪ੍ਰੈਸ ਨੋਟ ਦਿੱਤਾ।
ਮਤਲਬ ਮੁਲਾਜ਼ਮ ਹੋਵੇ ਤੇ ਐਮਰਜੈਂਸੀ ਦੇ ਬਾਹਰ ਧਰਨਾ ਲਗਾ ਸਕਦਾ, ਐਮਰਜੈਂਸੀ ਬੰਦ ਵੀ ਕਰ ਸਕਦਾ?
ਨਹੀਂ ਨਹੀਂ, ਬੰਦ ਕੋਈ ਨਹੀਂ ਕੀਤੀ ਹੈ, ਪੇਸ਼ੈਂਟ ਆ ਰਹੇ ਸੀ, ਜਾ ਰਹੇ ਸੀਗੇ।
ਲੁਧਿਆਣਾ ਦੇ ਮੰਜੀ ਸਾਹਿਬ ਗੁਰਦੁਆਰਾ ਆਲਮਗੀਰ ਲੁਧਿਆਣਾ ਤੋਂ ਸ਼ੁਰੂ ਹੋਇਆ ਵਿਸ਼ਾਲ ਦਸਤਾਰ ਮਾਰਚ ਪੂਰੇ ਖਾਲਸਾਈ ਸ਼ਾਨੋ ਸ਼ੌਕਤ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਪਹੁੰਚਿਆ।
ਜਿਸ ਦਾ ਸੰਗਤਾਂ ਦੇ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਦੱਸ ਦਈਏ ਕਿ ਦਸਤਾਰ ਮਾਰਚ ਲੁਧਿਆਣਾ ਦੇ ਆਲਮਗੀਰ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋਇਆ ਸੀ। ਸ਼੍ਰੋਮਣੀ ਕਮੇਟੀ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਜੀ ਨੇ ਕਿਹਾ ਕਿ ਜਿੱਥੇ ਦਸਤਾਰ ਮਾਰਚ ਦੇ ਨਾਲ ਸਿੱਖ ਨੌਜਵਾਨਾਂ ਦੇ ਵਿੱਚ ਜਾਗਰੂਕਤਾ ਆਏਗੀ, ਉੱਥੇ ਪੂਰੀ ਦੁਨੀਆ ਦੇ ਵਿੱਚ ਬੈਠੇ ਸਿੱਖ ਸਮਾਜ ਨੂੰ ਇੱਕ ਨਵੀਂ ਸੇਧ, ਇੱਕ ਨਵੀਂ ਦਿਸ਼ਾ ਵੀ ਮਿਲ ਪਾਏਗੀ। ਤੇ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਭਾਈ ਅਮਰਜੀਤ ਸਿੰਘ ਅਤੇ ਜਥੇਦਾਰ ਸ਼੍ਰੀ ਕੇਸਗੜ੍ਹ ਸਾਹਿਬ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਨੇ ਵੀ ਇਸ ਉਪਰਾਲੇ ਦੀ ਭਰਪੂਰ ਸ਼ਲਾਘਾ ਕੀਤੀ। ਦੋ ਤਸਵੀਰਾਂ ਲੁਧਿਆਣਾ ਦੀ ਤਸਵੀਰਾਂ ਜਿੱਥੇ ਦਸਤਾਰ ਮਾਰਚ ਚੱਲਿਆ ਸੀ ਤੇ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਤਸਵੀਰਾਂ ਜਿੱਥੇ ਦਸਤਾਰ ਮਾਰਚ ਦੇ ਪਹੁੰਚਣ ਤੋਂ ਬਾਅਦ ਨਿੱਘਾ ਸਵਾਗਤ ਕੀਤਾ ਗਿਆ।
ਸਾਡਾ ਇਸ ਜੋ ਮਾਰਚ ਦਾ ਮੁੱਖ ਏਜੰਡਾ ਸੀ, ਉਹ ਮੁੱਖ ਤੌਰ ਤੇ ਜੋ ਅੱਜ ਸਾਡੇ ਨੌਜਵਾਨ ਆਪਣੇ ਧਰਮ ਤੋਂ ਟੁੱਟ ਰਹੇ ਆ, ਆਪਣੇ ਕੇਸਾਂ ਦੀ ਬੇਅਦਬੀ ਕਰ ਰਹੇ ਆ, ਦਸਤਾਰਾਂ ਅੱਜ ਸਾਡੇ ਸਿੱਖਾਂ ਦੇ ਨੌਜਵਾਨਾਂ ਦੇ ਸਿਰਾਂ ਤੋਂ ਲਹਿ ਰਹੀਆਂ, ਉਹਨਾਂ ਨੂੰ ਇੱਕ ਸੰਦੇਸ਼ ਦੇਣਾ ਕਿ ਇਹ ਜੋ ਦਸਤਾਰ ਆ ਬੜੀਆਂ ਭਾਰੀ ਕੁਰਬਾਨੀਆਂ ਤੋਂ ਬਾਅਦ, ਬੜੀ ਜਦੋਜਹਿਦ ਤੋਂ ਬਾਅਦ ਅਤੇ ਸਾਡੇ ਮਹਾਨ ਗੁਰੂ ਸਾਹਿਬਾਨਾਂ ਦੀ ਘਾਲਣਾ ਤੋਂ ਬਾਅਦ, ਉਹਨਾਂ ਦੇ ਆਪਣੇ ਸਰਬੰਸ ਵਾਰਨ ਤੋਂ ਬਾਅਦ ਸਾਨੂੰ ਇਹ ਸਰਦਾਰੀਆਂ ਪ੍ਰਾਪਤ ਹੋਈਆਂ ਤੇ ਆਪਾਂ ਇਸ ਸਰਦਾਰੀ ਨੂੰ ਸੰਭਾਲ ਕੇ ਰੱਖਣਾ। ਸੋ ਸਾਡਾ ਇਸ ਮਕਸਦ ਵਿੱਚ ਅਸੀਂ ਜੋ ਇਸ ਮਨਸ਼ੇ ਦੇ ਲੈ ਕੇ ਇਹ ਮਾਰਚ ਆਰੰਭ ਕੀਤਾ ਸੀ, ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨਾਂ ਦੇ ਕਾਫਲੇ ਰੂਪ ਵਿੱਚ ਇੱਥੇ ਅੱਜ ਤੱਕ ਸੇ ਕੇਸਗੜ੍ਹ ਸਾਹਿਬ ਦੇ ਪਾਵਨ ਸਥਾਨ ਤੇ ਗੁਰਦੁਆਰਾ ਦਮਾਲਗੜ੍ਹ ਸਾਹਿਬ ਵਿਖੇ ਪਹੁੰਚੇ ਆ।
ਤੇ ਸਾਡੇ ਦਰਸ਼ਕਾਂ ਦੇ ਲਈ ਖਾਸ ਜਾਣਕਾਰੀ ਹੈ, ਜੇ ਤੁਹਾਡੇ ਇਲਾਕੇ ਦੀ ਕੋਈ ਵੀ ਸਮੱਸਿਆ ਜਾਂ ਫਿਰ ਤੁਸੀਂ ਸਾਨੂੰ ਆਪਣੀ ਕਿਸੇ ਵੀ ਸਮੱਸਿਆ ਦੇ ਬਾਰੇ ਸਾਡੇ WhatsApp number 9814830111 ਤੇ ਆਪਣੀ ਮੁਸ਼ਕਿਲ ਮੋਬਾਈਲ ਫੋਨ ਦੇ ਨਾਲ ਵੀਡੀਓ ਬਣਾ ਕੇ ਭੇਜ ਸਕਦੇ ਹੋ। ਨਾਲ ਹੀ ਆਪਣੀ ਸਮੱਸਿਆ ਦੇ ਬਾਰੇ ਵੀ ਵਿਸਥਾਰਪੂਰਵਕ ਜਾਣਕਾਰੀ ਤੁਸੀਂ ਟਾਈਪ ਕਰਕੇ ਦੇ ਸਕਦੇ ਹੋ। ਤੁਹਾਡੇ ਵੱਲੋਂ ਭੇਜੀ ਗਈ ਹਰ ਇੱਕ ਸਮੱਸਿਆ ਨੂੰ ਅਸੀਂ ਪ੍ਰਮੁੱਖਤਾ ਦੇ ਨਾਲ ਦਿਖਾਵਾਂਗੇ ਅਤੇ ਹੱਲ ਦੇ ਲਈ ਹਰ ਸੰਭਵ ਯਤਨ ਵੀ ਕਰਾਂਗੇ। ਸਾਡਾ ਇਹ ਨੰਬਰ ਇੱਕ ਵਾਰ ਫਿਰ ਤੋਂ ਨੋਟ ਕਰ ਲਓ, 9814830111। ਇਸ ਤੇ ਆਧਾਰਿਤ ਤੁਸੀਂ ਇਸ ਨੰਬਰ ਤੇ ਤੁਸੀਂ ਆਪਣੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦੀ ਜਾਣਕਾਰੀ ਦੇ ਸਕਦੇ ਹੋ। ਸੋ ਇਹ ਤਾਂ ਸਨ ਪੰਜਾਬ ਦੇ ਤਿੰਨਾਂ ਹੀ ਖੇਤਰਾਂ ਮਾਲਵਾ, ਮਾਝਾ ਤੇ ਦੁਆਬਾ ਖੇਤਰ ਦੇ ਨਾਲ ਜੁੜੀਆਂ ਅਹਿਮ ਸਰਗਰਮੀਆਂ। PTC news ਦੇ ਖਬਰਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ।